ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰਦੁਆਰਾ ਬੀਬੀ ਰਜਨੀ ਦਾ ਗੁਰਦੁਆਰਾ ਹੈ, ਜੋ ਕਿ ਪਿੰਗਲੇ ਦੀ ਘਰਵਾਲੀ ਸੀਗੀ, ਜਿਹਨੇ ਅੰਮ੍ਰਿਤਸਰ ਇਸ਼ਨਾਨ ਕਰਕੇ ਤੇ ਉਸ ਦਾ ਕੋਹੜ ਦੂਰ ਹੋਇਆ ਸੀ। ਇਹ ਉਹ ਬੀਬੀ ਰਜਨੀ ਹੈ। ਆਪ ਦਰਸ਼ਨ ਕਰੋ, ਇਹ ਉਹ ਬੀਬੀ ਰਜਨੀ ਹੈ। ਇਹ ਉਹਨਾਂ ਦੀ ਤਸਵੀਰ ਹੈ। ਇਹ ਉਹਨਾਂ ਦੀ ਤਸਵੀਰ ਹੈ ਲੱਗੀ ਗੁਰਦੁਆਰੇ ਵਿੱਚ। ਆਪ ਦਰਸ਼ਨ ਕਰੋ। ਇਹ ਬੀਬੀ ਰਜਨੀ ਹੈ। ਆਪ ਦਰਸ਼ਨ ਕਰੋ, ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਬੀਬੀ ਰਜਨੀ ਜੀ ਦਾ ਗੁਰਦੁਆਰਾ ਹੈ। ਬੀਬੀ ਰਜਨੀ ਜੀ ਦੇ ਨਾਂ ਤੇ ਬਣਿਆ ਹੋਇਆ ਹੈ ਗੁਰਦੁਆਰਾ ਬੀਬੀ ਰਜਨੀ ਸਾਹਿਬ। ਆਪ ਦਰਸ਼ਨ ਕਰੋ, ਸਾਧ ਸੰਗਤ ਜੀ, ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਬੀਬੀ ਰਜਨੀ ਦਾ ਗੁਰਦੁਆਰਾ ਹੈ। ਇਹ ਬੀਬੀ ਰਜਨੀ ਦੀਆਂ ਪੁਰਾਣੀਆਂ ਤਸਵੀਰਾਂ ਹਨ। ਇਹ ਬੀਬੀ ਰਜਨੀ ਦੀਆਂ ਪੁਰਾਣੀਆਂ ਤਸਵੀਰਾਂ ਹਨ। ਆਪ ਦਰਸ਼ਨ ਕਰੋ। ਇਹ ਬੀਬੀ ਰਜਨੀ ਜੀ ਦਾ ਗੁਰਦੁਆਰਾ ਹੈ। ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਬੀਬੀ ਰਜਨੀ ਜੀ ਦਾ ਗੁਰਦੁਆਰਾ ਹੈ। ਇਹ ਬੀਬੀ ਰਜਨੀ ਜੀ ਦਾ ਗੁਰਦੁਆਰਾ ਹੈ।
ਇਹ ਬੀਬੀ ਰਜਨੀ ਜੀ ਦਾ ਗੁਰਦੁਆਰਾ ਹੈ। ਇਹ ਵੀ ਪੱਟੀ ਦੇ ਵਿੱਚ ਪੈਂਦਾ ਹੈ। ਇਹ ਸਾਹਮਣੇ ਸਟੇਸ਼ਨ ਹੈ। ਸਟੇਸ਼ਨ ਦੇ ਗੇਟ ਦੇ ਸਾਹਮਣੇ ਹੀ ਗੁਰਦੁਆਰਾ ਹੈ। ਸਟੇਸ਼ਨ ਦੇ ਸਾਹਮਣੇ ਹੀ ਗੁਰਦੁਆਰਾ ਹੈ। ਤੇ ਇੱਕ ਬਾਜ਼ਾਰ ਦੇ ਵਿੱਚੋਂ ਦੀ ਰੋਡ ਸਿੱਧਾ ਸਟੇਸ਼ਨ ਤੇ ਆਉਂਦਾ ਜੋ ਰੋਡ ਹੈ, ਉਸ ਗੁਰਦੁਆਰੇ, ਉਹ ਸਟੇਸ਼ਨ ਦੇ ਨਾਲ ਹੀ ਗੁਰਦੁਆਰਾ ਹੈ, ਗੇਟ ਦੇ ਸਾਹਮਣੇ। ਜੋ ਕਿ ਸਟੇਸ਼ਨ ਵਾਲਾ ਰੋਡ ਹੈ, ਉਸ ਅੱਗੇ ਗੇਟ ਆਉਂਦਾ ਸਟੇਸ਼ਨ ਵਾਲਾ, ਉਹ ਗੇਟ ਦੇ ਨਾਲ ਹੀ ਸਾਹਮਣੇ ਗੁਰਦੁਆਰਾ ਹੈ। ਬਿਲਕੁਲ ਬਿਲਕੁਲ ਸਾਹਮਣੇ ਹੈ, ਸਾਹਮਣੇ ਹੈ। ਆਪ ਦਰਸ਼ਨ ਕਰੋ। ਇਹ ਸਾਹਮਣੇ ਗੇਟ ਹੈ ਤੇ ਸਾਹਮਣੇ ਨਾਲ ਹੀ ਗੁਰਦੁਆਰਾ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇੱਧਰ ਸ਼ਹਿਰ ਹੈ, ਇਹ ਪੱਟੀ ਸ਼ਹਿਰ ਹੈ। ਆਪ ਦਰਸ਼ਨ ਕਰੋ। ਇਹ ਪੱਟੀ ਸ਼ਹਿਰ ਹੈ। ਆਪ ਦਰਸ਼ਨ ਕਰੋ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।